ਅੱਜ ਤਾਂ ਕਹਿੰਦੇ ਪੰਤਾਲੀ ਸੌ ਦਾ ਦੇ ਦੇ, ਤੂੰ ਕਿਵੇਂ ਦੇ ਦੇਗਾ?
ਲਓ ਜੀ, ਪੰਤਾਲੀ ਸੌ ਰੁਪਇਆ ਲਾਤਾ ਰਾਜੂ ਨੇ।
ਤੂੰ ਹਿਸਾਬ ਦੀ ਗੱਲ ਕਰ ਲੈ ਬਸ।
ਨਾ, ਮੈਨੂੰ ਜਿੰਨੇ ਮੈਂ ਮੰਗੇ ਮੈਨੂੰ ਉਨੇ ਮਿਲਣ, ਇਹ ਤੂੰ ਜਾਣਦਾ।
ਉਹ ਤੂੰ ਵੀ ਦੱਸ ਦੇ।
ਹਾਂ,
ਅਸੀਂ ਤਾਂ ਦੇਖ ਵੀਰੇ ਰੋਟੀ ਲੈ- ਲੈਣੀ ਆਪਦੀ ਇਹਦੇ ਚੋਂ, ਜਿਹੜੀ ਚੱਲਦੀ ਆ ਉਹ ਲਵਾਂਗੇ, ਤੋਂ ਵੀ ਲਵਾਂਗੇ, ਇਹਨੂੰ ਵੀ ਨਹੀਂ ਛੱਡਦੇ। ਮੈਨੂੰ ਇੱਕੋ ਹੀ ਦੱਸ ਦੇ ਵੀ ਰਾਜੂ ਇੰਨੇ ਦਾ ਦੇਣਾ ਬਸ। ਦੱਸ।
ਦੋ ਸੌ ਘੱਟ ਰਹਿ ਗਏ, ਹੋਰ ਦੱਸ।
ਦੋ ਸੌ ਵਾਲਾ ਕਿਵੇਂ ਕੇਸ ਲੋਟ ਆਊ?
ਉਹ ਖੜ ਜਾ
ਪੰਜ ਹਜ਼ਾਰ ਰੁਪਇਆ ਦੇ ਦਈਏ ਤੈਨੂੰ?
ਨਹੀਂ ਨਹੀਂ, ਸਾਢੇ ਸੱਤ ਲੱਗ ਗਏ।
ਫਿਰ ਤਾਂ ਲੱਗ ਗਿਆ ਵੀ ਦੇਣਾ ਸੀ ਤਾਂ ਪੱਠ। ਫਿਰ ਇਦੋਂ ਮੜੀ ਜੇ ਨਰਮ ਨੇ ਵੀ ਉਹ ਲੈ ਲੈ ਉੱਥੇ ਆਹਾਂ ਖੜੇ ਨੇ ਟੈਂਪੂ ਭਰਿਆ ਖੜਿਆ ਮੇਮਣਿਆਂ ਦਾ।
ਉਹ ਬੜੇ ਨਰਮ।
ਇਹਨੇ ਵਿਚਾਰੇ ਨੇ ਸੁੱਖ ਦੇਣੀ ਹੈ, ਉਹ ਗਰੀਬ ਆਦਮੀ ਹੈ।
ਮੈਂ ਤੈਨੂੰ ਦੱਸਤੀ ਦਿਲ ਦੀ ਗੱਲ ਵੀ ਇੰਨੇ ਲੱਗ ਗਏ ਤੇ ਬਸ।
ਸਾਢੇ ਸੱਤ ਲੱਗਦਾ, ਸਾਢੇ ਸੱਤ ਦਾ ਲੈ ਜਾ ਗੱਲ।
ਸਾਈ ਗੱਡੀ ਪਾਈ ਹੋਈ। ਹੁਣ ਅਗਲੇ ਨੇ ਭਾਈ ਪੁੱਗਦਾ ਕੋਈ ਲਾ ਗਿਆ, ਹੁਣ ਇਹਨੇ ਨਹੀਂ ਇੰਨੇ ਲਾਉਣੇ।
ਨਹੀਂ, ਉਹ ਤਾਂ ਅਗਲੀ ਮਰਜ਼ੀ ਆ, ਲੈਣ ਵਾਲੀ ਮਰਜ਼ੀ ਆ, ਦੇਣ ਵਾਲੀ ਮਰਜ਼ੀ ਆ।
ਬਾਬਾ।
ਲੈ ਸਾਢੇ ਛੇ ਦਾ ਦੇ ਯਾਰ, ਸਾਰੀਆਂ ਗੱਲਾਂ ਛੱਡ।
ਇਹਨੂੰ ਕਹ ਇੱਧਰ ਨੂੰ ਕਰ ਲੈ ਬਾਈ ਨੂੰ ਕਹਿ।
ਉਹ ਆਪਦੇ ਪੁੱਗਦੇ ਲਾ ਗਿਆ ਕੋਈ, ਸਾਨੂੰ ਕੀ ਪਤਾ ਅਗਲਾ ਲਾ ਗਿਆ ਨਾ ਵੀ ਲਾ ਗਿਆ ਹੋਵੇ।
ਨਹੀਂ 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 ਨਹੀਂ, ਤੂੰ ਲਾ ਕੇ
ਕਿਉਂ ਜੀ, ਸਾਢੇ ਛੇ ਹਜ਼ਾਰ ਦਾ ਪੁੱਗਦਾ ਤੈਨੂੰ?
ਨਹੀਂ, ਮੈਂ ਤਾਂ ਆਵੇ ਦੀਨ ਮਾਰਨਾ, ਤੈਨੂੰ ਸਹੀ ਦੱਸਤਾ ਮੈਂ ਤਾਂ ਤੈਨੂੰ ਝੂਠ ਨਾ।
ਮੈਂ ਵੀ ਤੈਨੂੰ ਇਹਨੇ ਵੀ ਤੀਨ ਮਾਨ ਸਾਡੇ ਤੇ ਛੱਡ ਗਿਆ
ਨਹੀਂ ਨਹੀਂ,
ਹੈ।
ਬਸ ਫਿਰ।
ਉਹ ਖਰਚਾ ਯਾਰ,
ਕਹਿੰਦੇ
ਉਹ ਚੱਲ ਕੋਈ ਨਾ, ਕਹਿ ਰਾ ਮੇਮਣਾ ਤੇਰੀ ਸੁੱਖ ਲੱਗ ਜੂ।
ਨਹੀਂ, ਉਹ ਮੰਨਦੇ ਆਪਾਂ ਨੂੰ ਜੈਸੇ ਬਸ ਐਂਡ।
ਵੀ ਇਸ ਨੂੰ ਕੀ ਹੁੰਦਾ?
ਨਹੀਂ, ਸਹੀ ਹੈ।
ਉਹ ਖਰਤਾ ਜਾ, ਉਹ ਤੂੰ ਖੜ ਜਾ।
ਨਹੀਂ, ਸਹੀ ਹੈ।
ਮੈਂ ਉਹਨੂੰ ਹੁਣ ਉਹ ਹੁਣ ਦੇਖ ਲਾਨੇ ਆ ਉਹਨੂੰ।
ਬੜਾ ਮਹਿੰਗਾ ਹੋ ਗਿਆ।
ਉਹ ਬਾਈ ਉਰੇ ਆ, ਉਰੇ। ਹੁਣ ਤਾਂ ਦੇਣਾ ਨੀ ਸਾਢੇ ਛੇ ਦਾ।
ਨਾ ਨਾ,
ਲਓ ਜੀ, ਸਾਢੇ ਛੇ ਹਜ਼ਾਰ ਰੁਪਇਆ
ਕਿ- ਕਿੰਨੇ ਦਾ ਦੇਣਾ?
ਤੈਨੂੰ ਦੱਸ ਵੀ ਇੰਨੇ ਲੱਗ ਗਏ ਤੇ
ਲਾਤਾ।
ਕਿੰਨੇ?
ਸਾਢੇ ਸੱਤ ਲੱਗ ਗਿਆ।
ਝੂਠ ਨਾ ਬੋਲੀ, ਪੰਜ
ਨਾ ਨਾ, ਝੂਠ
ਜਮਾ ਝੂਠ ਨਹੀਂ
ਚਾਰ ਸੌ ਪਿੱਛੇ।
ਨਾ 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 ਨਾ
ਬੋਲਦੇ, ਇੱਕ ਰੁਪਈਏ ਦਾ ਵੀ ਸੌ ਖਮਣੀ ਸੌ ਵਾਲਾ।
ਨਾ ਨਾ, ਮੈਂ ਨਹੀਂ ਸੌਂ ਖਵਾਉਂਦਾ।
ਸੌ ਤਾਂ ਨਹੀਂ ਖਾਂਦੇ।
ਸਾਢੇ ਸੱਤ ਲੱਗਿਆ, ਸਾਢੇ ਸੱਤ ਦਾ ਦੇ।
ਪਸ਼ੂ ਪਿੱਛੇ ਸੌ ਨਾ ਖਾਈ, ਦੋ ਰੁਪਏ
ਨਾ
ਨਾ
ਘੱਟ ਵੱਟ ਲਈ।
ਕਿਉਂ
ਸੌ ਰੁਪਏ ਘੱਟ
ਨਾ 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 ਨਾ,
ਖਾਣੇ ਆ?
ਵੱਧ।
ਝੂਠੀ ਕਿਉਂ ਖਾਣੀ ਆ?
ਨਹੀਂ ਨਹੀਂ,
ਉਹਦਾ ਹੱਥ ਕਰੀ
ਦੱਸ ਦੇ ਕੋਈ ਨਾ।
ਬਸ ਦਹੀਂ ਨਾ ਦੀ, ਅਸੀਂ ਭੱਜਦੇ ਆ। ਇਹ ਵੀ ਨਹੀਂ ਲੈਂਦਾ। ਉਹਨਾਂ ਦਾ ਕਰ ਹੱਥ, ਸਾਈ ਨਹੀਂ ਛੱਡਦੇ।
ਹਾਂ ਹਾਂ,
ਪੂਰੀ ਛੱਤ ਦਾ ਹੋ ਗਿਆ ਬਸ।
ਨਹੀਂ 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 ਨਹੀਂ, ਝਲਕ ਬੋ ਝਲਕ ਬੋਚ ਲਈ, ਮੈਂ ਤੈਨੂੰ ਪਹਿਲੇ ਦੱਸਤਾ, ਮੈਂ
ਤੇਰੀ ਮਰਜ਼ੀ ਆ, ਬੋਚ ਲੈ, ਝਲਕ ਬੋਚ ਲਈ, ਝਲਕ ਬੋਚ ਲੈ। ਨਾ ਦੇ ਦੇ, ਦੇ ਦੇ।
ਪਹਿਲਾਂ ਹੀ ਦੱਸਤਾ ਤੈਨੂੰ।
ਦਿਲ ਦੀ ਗੱਲ ਤਮੰਨਾ ਦੱਸਤੀ।
ਠੀਕ ਹੈ, ਠੀਕ ਹੈ ਬਾਈ। ਪਹਿਲਾਂ ਹੀ ਦੱਸ,
ਠੀਕ ਹੈ, ਠੀਕ ਹੈ, ਸਹੀ ਹੈ, ਦੇ ਦੇ, ਗਰੀਬ ਆਦਮੀ ਹੈ, ਦੇ ਦੇ।
ਨਹੀਂ ਨਹੀਂ ਨਹੀਂ, ਉੱਤੇ
ਪਹਿਲਾਂ ਹੀ ਦੱਸਤਾ।
ਉਹ ਦੇ ਦੇ ਯਾਰ,
ਕਰ ਤੇ ਮੈਂ ਮੇਰੀ ਮੇਰੀ ਵੀ ਹਿੰਡ ਰਹੀ, ਮੈਂ ਤੇ ਪਹਿਲਾਂ ਦਿੱਤਾ ਨਹੀਂ ਹੁਣ ਸਾਢੇ ਸੱਤ ਦਾ।
ਹਿੰਡ ਨਹੀਂ ਕਰਿਆ ਕਰਦੇ।
ਹਾਂ ਹਾਂ
ਜੇ ਹਿੰਡ ਕਰੇਗਾ ਪਸ਼ੂ ਨਹੀਂ ਵਿਕਦਾ, ਅਸੀਂ ਮਾਲ ਵੇਚਿਆ।
ਹਾਂ,
ਉਹ ਤਾਂ ਬਾਈ ਜਿਹੜਾ ਰਲਿਆ
ਸ਼ਾਬਾਸ਼ ਏ,
ਨਹੀਂ ਨਹੀਂ, ਉਹਦਾ ਰਲਿਆ ਜਿਹੜਾ ਜਿੱਥੇ
ਉਹ ਤਾਂ ਵਿਕੀ ਜਾਣਾ ਹੈਗਾ।
ਹਾਂ ਹਾਂ, ਅਸੀਂ
ਦਾ ਦਾਣਾ ਪਾਣੀ ਰਲਿਆ ਮਾਲ ਪਸ਼ੂ ਦਾ
ਜਿਹੜਾ ਦਾਣਾ ਪਾਣੀ
ਮੇਰੀ ਉਹ ਲਾ,
ਉੱਥੇ ਚ ਪਾ ਕੇ ਹੀ ਜਾਣਾ।
ਰਲਿਆ ਨਾ, ਉੱਥੇ ਬਾਕੀ ਜਾਣਾ ਹੈਗਾ।
ਮੈਂ ਨੌਕਰੀ ਵੀ ਕਰਦਾ ਰਿਹਾ, ਮੈਂ ਮਾਲ ਵੀ ਵੇਚਦਾ ਰਿਹਾ, ਨਿੱਕਾ ਜਿਹਾ ਵਪਾਰ ਕਰਦਾ ਰਿਹਾ। ਚੱਪ ਕਰਕੇ ਫੜ ਲਾ, ਚੱਲ ਦੋ ਦੋ ਸੌ ਰੁਪਏ ਯਾਰ,
ਸਾਰਾ ਹੀ ਕੁਝ ਹੀ ਕਰਨਾ ਪੈਂਦਾ ਹੈ, ਸਾਰਾ ਕੁਝ ਹੀ ਕਰਨਾ ਪੈਂਦਾ।
ਗਰੀਬ ਆਦਮੀ ਹੋ।
ਨਹੀਂ ਨਹੀਂ, ਉੱਤੇ ਕਰ ਲੈ ਬਸ।
ਗਰੀਬ ਬੰਦਾ ਪਾ ਤਾ ਯਾਰ, ਪਾ ਦੇ ਤੂੰ ਵੀਰੇ, ਦੋ ਸੌ ਪਤਾ ਜੀ, ਦੋ ਸੌ ਉੱਪਰ ਪਤਾ।
ਨਹੀਂ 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 ਨਹੀਂ, ਤੂੰ ਆਪ ਹੀ ਤੁਸੀਂ ਵੀ ਸੌਦੇ ਕਰਾਉਣੇ, ਤੁਹਾਨੂੰ ਪਤਾ ਹੀ ਯਾਰ। ਨਹੀਂ ਨਹੀਂ
ਰਾਜੂ ਭਾਈ।
ਅਸੀਂ ਵੀ ਨਾ ਹੁਣ ਕਰ
ਨਹੀਂ ਨਹੀਂ ਨਹੀਂ
ਖੜ ਜਾ ਹੁਣ, ਖੜ ਜਾ, ਖੜ।
ਨਹੀਂ ਭਾਈ ਰਾਜੂ, ਮੈਂ ਨਹੀਂ
ਲਿਖਾਈ ਕਰਾ ਦੀ ਬਾਈ,
ਬੱਚਾ ਤਾਂ
ਲੈਣਾ ਭਾਈ।
ਲਿਖਾਈ ਕਰਾਉਣਗੇ, ਲਿਖਾਈ ਲਿਖਾਈ
ਖੜਾ, ਬੱਚਾ ਤਾਂ ਖੜਾ,
ਨਹੀਂ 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 ਭਾਈ।
ਤੁਸੀਂ ਕਰਾ ਦੇ, ਠੀਕ ਆ ਹੋਈ।
ਨਹੀਂ, ਉੱਤੇ ਕਰ।
ਉਹ ਹੋ ਗਿਆ ਯਾਰ, ਐਵੇਂ ਕਹੋ ਠੀਕ ਨਾ।
ਨਹੀਂ,
ਬੱਚਾ ਤਾਂ
ਉਹ ਫਿਰ ਤੇਰਾ ਉੱਥੀ
ਮੈਂ
ਹਾਂ, ਠੀਕ ਹੈ।
ਲੱਗ ਗਿਆ, ਤੂੰ ਸਾਡੇ ਹੱਥ ਕਹਿੰਦਾ ਫਿਰ ਤੈਨੂੰ ਸਾਡਾ ਤੇਰੇ ਕਰਤਾ ਸੀ।
ਬੱਚਾ ਬੜਾ ਭੈਣ ਲੰਗੂਰ।
ਉਹ ਯਾਰ ਸੱਤ ਹਜ਼ਾਰ।
ਹੈ
ਉਹੀ ਹੈ ਵਲੋਗਰ ਮਾਲ
ਉਹ ਕੀ ਬਣਿਆ ਬਾਈ?
ਕਿਵੇਂ
ਤਿੰਨ ਸੌ ਨਾ ਹੋ ਗਈ।
ਕਿਵੇਂ ਹੋ ਗਿਆ?
ਕਿਵੇਂ?
ਠੀਕ ਆ, ਸੱਤ ਹਜ਼ਾਰ ਤਿੰਨ ਸੌ ਦਾ ਹੋ ਗਿਆ।
ਹਾਂ ਹਾਂ
ਪੁੱਛ ਲਾ ਮੈਂ ਇਹਨਾਂ ਨੂੰ, ਨੋਟ ਤਾਂ ਨਹੀਂ ਪਾੜਤਾ?
ਪੁੱਛ ਲਓ।
ਨਹੀਂ ਨਹੀਂ, ਉਹ ਤਾਂ ਇਹੀ ਜਾਂਦਾ।
ਨੋਟ ਨੋਟ ਨਹੀਂ ਪੜਨ ਦੇ, ਨੋਟ ਬੈਠੇ ਆ, ਨੋਟ ਨਵਾਂ ਦੇ, ਨੋਟ ਨੋਟ ਨਵਾਂ ਦੇ ਦੇਂਗੇ ਆਪਾਂ ਨੂੰ।
ਕਹਤਾ ਮੇਰੇ ਨਾਲੋਂ ਵੀ ਜ਼ਿਆਦਾ ਮੋਸਤਾ
ਹਾਂ, ਨਵਾਂ ਨੋਟ ਦੇ ਦੇਂਗੇ।
ਭਾਈ। ਲਿਖਿਆ ਹੀ ਆਪੋ ਦੀ ਤੁਹਾਡੀ ਤਿੰਨ ਸੌ ਉੱਤੇ ਸੱਤ ਦਾ ਕਰਿਆ ਬਾਈ ਨੇ।
ਹਾਂ ਜੀ।
ਨਹੀਂ ਯਾਰ, ਉਹ
ਚਲੋ ਜੀ,
ਹੁਣ ਕੀ ਕਰਾਂ ਭਈ, ਇਹ ਨਹੀਂ ਮੰਨਦਾ।
ਕੇਸ ਕਾਲਡਾ
ਨਹੀਂ, ਉਹ ਤਾਂ ਵੀ ਠੀਕ ਆ।
ਬਈ ਐਂਡ ਸੱਤ ਹਜ਼ਾਰ ਰੁਪਇਆ ਲੈਣਾ ਤੇ ਫੜਾ ਦੇਵੇ, ਲਿਖਾਈ ਤੇ
ਮੈਂ ਤੁਹਾਨੂੰ ਨਹੀਂ ਕਹਿ ਜਾਂਦਾ ਵੀ ਲੈ ਜਾਓ।
ਕੋਈ ਗੱਲ ਨਹੀਂ।
ਉਹ ਕੀ ਹੁੰਦਾ?
ਪੂਰਾ ਹੀ ਹੋਊ, ਪੂਰੇ ਦਾ ਹੋਊ ਜਿਵੇਂ
ਨਹੀਂ ਬਾਈ ਯਾਰ, ਬਾਈ ਕਿਹੜਾ ਆਪਾਂ ਸੋ ਆ ਵੇਲੇ ਮੇਰੇ ਕਿਹੜਾ ਆਪਾਂ ਮੈਂ ਰਾਜੂ ਕਿੰਨੇ ਆਖੇ ਸੀਗੇ ਤੈਨੂੰ ਬਾਈ?
ਉਹ ਯਾਰ ਸੌ ਪਿੱਛੇ ਸੌ ਪਿੱਛੇ ਮੇਮਣਾ ਨਹੀਂ ਛੱਡਦੇ ਹੁੰਦੇ। ਸੌ ਸੌ ਦੋ ਸੌ ਨਾਲ ਕੀ ਸਾਹ ਬਣ ਜੂ ਇਹ?
ਹੂੰ ਉਹੀ
ਹੂੰ।
ਕਹਿ ਕੇ ਤੁਰੇ ਆਪਾਂ ਹੁਣ
ਆ।
ਤੂੰ ਮੇਰੀ
ਇਹ ਤੋਂ ਹੱਦੋਂ ਵੱਧ ਕੋਈ ਨਾ, ਹੋਰ ਦੇਖ ਲੈਂਦੇ ਆਪਾਂ, ਕੋਈ
ਉਹਨਾਂ ਕਰੀ
ਚੱਲ ਠੀਕ ਹੈ,
ਗੱਲ ਨਹੀਂ, ਫਿਰ ਕੀ ਵੱਡੀ ਗੱਲ ਹੈ।
ਨਹੀਂ ਤਾਂ ਉਹ ਤੇ ਨਹੀਂ ਮੰਨਦਾ।
ਚੱਲ ਰੱਖ, ਚੱਲ
ਕੋਈ ਗੱਲ ਨਹੀਂ ਯਾਰ, ਹੋਰ ਦੇਖ ਲੈਂਦੇ ਅਸੀਂ, ਕੋਈ ਗੱਲ ਨਹੀਂ। ਮੈਂ ਤਾਂ ਕੋਈ ਜ਼ੋਰ ਜ਼ਬਰਾ ਜਬਰੀ ਨਹੀਂ ਕਰਨੀ ਆਪਾਂ ਇਹ ਕੰਮ।
ਚੱਲ ਬਈ ਹੋ ਗਿਆ ਜੀ, ਲਿਖਾਈ ਕਰਾ ਦੂੰ। ਹੋ ਗਿਆ, ਹੋ ਗਿਆ।
ਨਹੀਂ ਨਹੀਂ, ਲਿਖਾਈ ਸੱਤ ਹਜ਼ਾਰ ਚ ਨਾ ਕਰਨੀ।
ਨਹੀਂ ਨਹੀਂ, ਫਿਰ ਰੱਖ ਲਾ, ਕੋਈ ਗੱਲ ਨਹੀਂ।
ਫਿਰ ਫਿਰ ਲੈ।
ਕੋਈ ਗੱਲ ਨਹੀਂ।
ਹੂੰ ਹੂੰ
ਖੜਦਾ ਤੂੰ ਵੀ ਅੜੀ ਨਾ ਹੱਲਾ ਮਾੜਾ ਜਿਹਾ ਪਿੱਛੇ ਹਟ। ਬੈਠਣਾ ਬਾਈ, ਖੜਾ ਹੋ।
ਖੜਾ।
ਪਿੱਛੇ ਕਰ ਲਾ ਹੁਣ ਆਪ।
ਸਾਰੀਆਂ ਅੜੀਆਂ ਛੱਡ ਦੇ, ਗਰੀਬ ਦਾ ਮਨ ਨਾ ਦੁਖੀ ਕਰ।
ਨੋਟ ਤਾਂ ਸਹੀ ਕਰ ਲੋ, ਘੁੱਟ ਤਾਂ ਨੋਟ ਜਾਵੇ।
ਨਹੀਂ ਨਹੀਂ,
ਪਿੱਛੇ ਤੂੰ ਹੀ ਮੁੜਿਆ, ਕੋਈ ਗੱਲ ਨਹੀਂ, ਗਰੀਬ ਹੈ।
ਹੂੰ।
ਜੇ ਆਪਾਂ ਕਿਸੇ ਦੇ ਘਰੇ ਮੰਗਣ ਜਾਈਏ ਨਾ ਤਾਂ ਨੀਵੇਂ ਹੋ ਜਾਂਦੇ ਆ। ਮੰਗਣ ਵਾਲਾ ਉਦੋਂ ਮਰ ਗਿਆ, ਜਵਾਬ ਦੇਣ ਵਾਲਾ ਉਦੋਂ ਮਰ ਗਿਆ ਮੂਰੇ।
ਹੁਣ ਹੁਣ ਮੈਨੂੰ ਵੀ ਮੈਂ ਤੈਨੂੰ ਸਹੀ
ਬਸ ਮੈਂ ਤਾਂ ਵੇਚਤਾ ਤੇਰਾ ਦੋ ਸੌ ਤੇ ਸੱਤ ਦੇ ਹੀ ਵੇਚਤਾ ਬਸ। ਨਾ ਉਹ ਸੌ ਨਾਲ ਲੈਂਦਾ ਨਹੀਂ, ਉਹ ਲੈਂਦਾ ਨਹੀਂ, ਉੱਤੇ
ਚੱਲ ਚੱਕੋ ਵੀ।
ਫਿਰ ਸੌ ਸੌ
ਓ ਯਾਰ
ਲੈਂਦਾ ਨਹੀਂ।
ਸੌ ਸੌ
ਮੇਰੇ ਇੱਕ ਵਾਰੀ ਯਾਰ
ਫੜਾ ਬੇਮਣਾ ਬਸ,
ਨਾਲ ਸਹੀ ਆ, ਸਹੀ ਆ।
ਗਿਆਨੀ ਯਾਰ ਮੇਰੀ ਗੱਲ ਸੁਣ, ਤੇਰੇ ਪਹਿਲੀ ਵਾਰ ਬਾਹ ਕੇ ਦੇਖਿਆ ਸੀ ਬੰਦੇ ਨੇ।
ਪੈਸੇ ਦੇ ਓਏ, ਪੈਸੇ ਦੇ ਦੇ, ਕੋਈ ਨਹੀਂ, ਗਰੀਬ ਆਦਮੀ।
ਹੋਰ ਯਾਰ ਚੱਲ ਹੋ ਗਿਆ ਜੀ, ਹੋ ਗਿਆ ਜੀ। ਹਾਂ ਚੱਲ ਸੱਤ ਹਜ਼ਾਰ ਦੋ ਸੌ ਦਾ।
ਸੱਤ ਹਜ਼ਾਰ ਦੋ ਸੌ ਦਾ ਹੋ ਗਿਆ ਜੀ।
ਸੱਤ ਹਜ਼ਾਰ ਦੋ ਸੌ ਦਾ ਹੋ ਗਿਆ ਬਾਈ
ਚੱਲ ਆ ਵੀ
ਲਿਖਾਈ ਆਪੋ ਆਪਣੀ।
ਸੌਦਾ।
ਤੁਹਾਡੀ ਆਪੋ ਆਪਦੀ ਹੈ ਜੀ,
ਦਿਖਾਉਣੇ ਆ ਤੁਹਾਨੂੰ ਬੱਕਰਾ,
ਹਾਂ
ਉਹਨੇ ਵੀ ਕੀ ਵੱਟ ਲਿਆ, ਕੋਈ ਗੱਲ ਨਹੀਂ, ਦੋ ਸੌ ਮੈਨੂੰ ਵੀ ਦੇਊ ਵਿਚਾਰਾ।
ਬੱਕਰਾ ਹੈਗਾ ਨਾ ਆਹ ਬੱਕਰਾ ਬਾਈ, ਦੇਖ ਸਕਦੇ ਹੋ ਤੁਸੀਂ।
ਮੈਂ ਗਲਤ ਗੱਲਾਂ ਮੈਂ ਕਰਦਾ ਨਹੀਂ ਕਿਸੇ ਨਾਲ
ਹੁਣ ਮੇਰੀ ਗੱਲ ਜੇ ਦੁੱਧ।
ਕੋਈ ਪੱਕਾ ਕਰਕੇ ਜਾਇਜ਼
ਵੀਰੇ। ਜੇ ਤੱਕ ਹੈ ਤਾਂ ਨਾ ਵੀ ਦੇ, ਕੋਈ ਐਡੀ ਵੀ ਗੱਲ ਨਹੀਂ, ਇੱਥੋਂ ਕੋਈ ਜ਼ਰੂਰੀ ਵੀ ਨਹੀਂ ਲੈਣਾ।
ਹਾਂ ਹਾਂ, ਨਾ ਵੀ ਦੇ ਜੇ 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 ਤੇਰੀ ਅੱਗੇ ਪੰਜ ਸੌ ਤੇਰੀ ਅੱਗੇ ਪੰਜ ਸੌ ਰੁਪਏ ਵੀ ਲੱਗ ਨਹੀਂ।
ਇੱਕ ਤੇਰਾ ਸੌਦਾ ਮੈਂ ਵਿਚਾਰੇ ਖਰਾਬ ਨਹੀਂ ਕਰਿਆ ਵੀ ਵੇਚੋ ਵਿਚਾਰੇ ਗਰੀਬ ਦਾ।
ਹਾਂ, ਖਰਾਬ ਨਹੀਂ ਹੁੰਦਾ ਸੀ ਫਿਰ।
ਇਹਨਾਂ ਤਾਂ ਠੀਕ
ਉਹ ਸੌ ਵਧਿਆ ਨਹੀਂ, ਤੂੰ ਅਹ, ਮੱਕੇ ਨੂੰ ਘਟਾਤਾ ਸੀ ਵੀ ਕੋਈ ਨਹੀਂ, ਦੋ ਸੌ ਤੇ ਸੱਤ ਦਾ ਦੇ ਦੇ, ਕੋਈ ਵੱਡੀ ਗੱਲ ਨਹੀਂ।
ਹਾਂ,
ਠੀਕ ਆ ਗੱਲ।
ਹਾਂ, ਐਡੀ ਵੀ ਗੱਲ ਨਹੀਂ, ਜਿੰਨੇ ਕੁ ਦਾ ਮਾਲ ਹੈ ਉਨੇ ਦਾ ਮਾਲ ਵਿਕਿਆ ਤਾ ਤੇਰਾ।
ਹਾਂ, ਠੀਕ ਆ ਗੱਲ।
ਹਾਂ, ਅੜੀ ਨਹੀਂ ਆਪਾਂ ਕਰਨੀ।
ਉਹਨੇ ਦਾ ਮਾਲ ਵੇਚਿਆ, ਗੱਲ ਸਹੀ ਆ।
ਸੌਦਾ ਤੁਰਦਾ ਰਹੇ ਖੂਹ ਵਾਲੀਆਂ ਟਿੰਡਾਂ ਵਾਂਗੂ, ਗੇੜਾ ਖਾਈ ਜਾਵੇ ਨਾ, ਪਾਣੀ ਚੱਕੀ ਜਾਵੇ,
ਹਾਂ, ਇਹਦਾ ਚੱਕੀ ਜਾਣ ਪਾਣੀ।
ਚੰਗੇ ਚੰਗੇ ਹੀ ਹੁੰਦਾ ਹੈ।
ਖਾਲ ਚੱਲੀ ਜਾਵੇ, ਨੱਕਾ ਟੁੱਟੀ ਜਾਵੇ।
ਨਾ ਗੱਲ ਸਹੀ ਆ। ਹਾਂ
ਹਾਂ ਹਾਂਜੀ, ਗੱਲਾਂ ਆਪਾਂ ਗਲਤ ਕਰਦੇ ਹੀ ਨਹੀਂ, ਕੀ ਲੋੜ ਹੈ ਬਈ।
ਬਈ ਅਸੀਂ ਨਹੀਂ, ਅਸੀਂ ਗਲਤ ਗਲਤ ਗੱਲਾਂ
ਨਾ, ਗੱਲ ਸਹੀ ਆ।
ਲੈ ਪੈਸੇ ਦੇ ਵੀਰੇ ਮੈਨੂੰ, ਫੜਾ, ਮੈਂ ਫਿਰ
ਜ਼ਿੰਦਗੀ 'ਚ ਕਰਦੇ ਨਹੀਂ ਯਾਰ। ਅਸੀਂ ਪਹਿਲੇ ਦਿਨ ਹੀ ਵਪਾਰ ਕਰ ਰਹੇ ਹਾਂ।
ਆ ਪਚਵੰਜਾ ਸੌ ਬਾਕੀ।
ਪੰਜ ਸੌ ਵਾਲਾ ਦਿਓ ਜੀ।
ਹਾਂ ਹਾਂ ਹਾਂ, ਚੱਲ ਨੋਟ ਕਰੋ।
ਆ ਸੀ ਆ
ਬਾਕੀ ਗੂਗਲ ਪੇ ਕਰਾ ਦਿੰਦੇ।
ਕਰਦੀ ਕਰਦੀ ਕਰਦੇ ਤੇ ਨੰਬਰ ਦੇ ਗੂਗਲ ਪੇ ਦਾ।
ਹੂੰ
ਚਲੋ ਇਹ ਨਹੀਂ ਮੇਰੇ ਕੋਲ ਚੱਲਦਾ।
ਤੈਨੂੰ ਫਰੇਮ
ਭਾਈ ਤੇਰੇ ਨਾਲ ਦੇ ਤੋਂ ਲੈ ਲੈ ਯਾਰ, ਕਾਹਤੋਂ ਪੰਗਾ ਛੇੜਦਾ।
ਨਹੀਂ ਯਾਰ, ਗੂਗਲ ਪੇ ਬੰਦੇ ਕੋਈ ਪਿੰਡੋਂ ਕਰਾਉਣਾ ਕਿਤੇ ਦਿਨ ਰੋਟੀ ਕੋਈ ਗੱਲ
ਹਨਾ, ਇੰਨੀ ਇੰਨੀ ਬਣਾਈ ਜਾਂਦੇ ਪਹਿਲਾਂ।
ਹਾਂ ਹੂੰ।
ਪੰਜ ਸੌ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ,
ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ,
ਪੰਜ, ਸਾਢੇ ਪੰਜ।
ਸਾਢੇ ਪੰਜ। ਠੀਕ ਆ, ਬੱਕਰਾ ਵੀ ਤੇਰੇ ਕੋਲੇ ਆ ਗਿਆ ਸਾਢੇ ਪੰਜ ਵੀ, ਬਿਆਨਾ ਵੀ ਆ ਗਿਆ ਤੇਰੇ ਕੋਲੇ।
ਛੇ ਹਜ਼ਾਰ ਛੇ ਹਜ਼ਾਰ।
ਠੀਕ ਆ।
ਕੀ ਆ ਗਿਆ ਬਾਈ?
ਕੋਈ ਕਰਵਾ
ਬਿਆਨਾ ਜੀ, ਬਿਆਨਾ।
ਅੱਛਾ।
ਕੋਈ ਗੱਲ ਨਹੀਂ, ਉਹ ਮੈਂ ਕਰਵਾ ਦੇਣਾ ਗੂਗਲ ਪੇ।
ਤੂੰ ਕੀ ਸਮਝਿਆ ਸੀਗਾ?